ਨੀ ਦੱਸ ਕਿਹੜੇ ਜਿੰਮ ਵਿੱਚ ਜਾਣ ਲੱਗ ਪਈ, ਦੱਸ ਦੇ ਦਵਾਈ ਕਿਹੜੀ ਖਾਣ ਲੱਗ ਪਈ। ਅਸੀਂ ਬਣੇ ਤੇਰੇ ਦਰ ਤੇ ਸਵਾਲੀ ਹੀਰੇ, ਆ ਨਾਣੇ ਤੇ ਨਹੀਂ ਵਾਂਗੂ ਖਾਲੀ ਹੀਰੇ। ਕਰ ਕਰ ਹੋ ਕੇ ਕਿਰੇ ਸਾਨੂੰ ਹੱਥਾਂ ਵਿੱਚ ਬੋਚ ਲੈ। ਨੀ ਤੇਰੇ ਕੋਲੋਂ ਬੇਲ ਕਿੱਥੇ, ਸਾਡੇ ਬਾਰੇ ਸੋਚ ਲੈ। ਜਾਂ ਤੇਰੇ ਕੋਲੋਂ ਬੇਲ ਕਿੱਥੇ, ਸਾਡੇ ਬਾਰੇ ਸੋਚ ਲੈ। ਅੱਜ ਕੱਲ ਕਿਸੇ ਕੋਲ ਵੇਲ ਕਿਹੜਾ ਹੈ? ਕਿਉਂ ਬਜ਼ੁਰਗੋ, ਜਿਹੜਾ ਪੁਰਾਣਾ ਸਮਾਂ ਸੀ, ਸਾਡੇ ਬਾਪੂ ਚਾਰ ਸੱਤ 'ਚ ਬੈਠੇ, ਨਾਲੇ ਗੱਲਾਂ ਕਰੀ ਜਾਂਦੇ, ਨਾਲੇ ਤਾਸ਼ ਖੇਡੀ ਜਾਂਦੇ। ਹੁਣ ਦੇਖ ਲਓ ਵੀ ਇੱਥੇ ਤਿੰਨ ਜਣੇ ਬੈਠੇ ਹੋਣਗੇ, ਚਾਰ ਜਣੇ ਬੈਠੇ ਹੋਣਗੇ, ਇੱਕ ਦਾ ਮੂੰਹ ਇੱਧਰ ਨੂੰ ਹੋਊਗਾ, ਇੱਕ ਦਾ ਇੱਧਰ ਨੂੰ ਹੋਊਗਾ, ਇੱਕ ਦਾ ਇੱਧਰ ਨੂੰ, ਇੱਕ ਇੱਧਰ ਨੂੰ, ਤੇ ਚਾਰੇ ਹੀ ਮੋਬਾਈਲ ਤੇ ਲੱਗੇ ਹੋਣਗੇ ਮੇਰੇ ਵਰਗੇ ਨੌਜਵਾਨ ਮੁੰਡੇ। ਕਿਉਂ ਬਜ਼ੁਰਗੋ, ਸਮਾਂ ਬਦਲ ਗਿਆ ਹੈ। ਜਿਹੜੇ ਤੇਰੇ ਖਾਸ ਉਂਗਲਾਂ ਤੇ ਗਿਣ ਲੈਣਾ ਏ, ਹੋ ਤੂੰ ਨੀ ਸਾਡੀ ਗਿਣਤੀ 'ਚ ਸਾਡੇ ਬਾਰੇ ਕਹਿਣਾ ਏ। ਭੁੱਲ ਕੇ ਜੇ ਨਾਮ ਸਾਡਾ ਹੋਠਾਂ ਤੇ ਖੋਟ ਲੈ ਕਦੇ ਗਲਤੀ ਨਾਲ ਹੀ। ਨੀ ਤੇਰੇ ਕੋਲੋਂ ਬੇਲ ਕਿੱਥੇ, ਸਾਡੇ ਬਾਰੇ ਸੋਚ ਲੈ। ਜਾਂ ਤੇਰੇ ਕੋਲੋਂ ਬੇਲ ਕਿੱਥੇ, ਸਾਡੇ ਬਾਰੇ ਸੋਚ ਲੈ।